ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਾਡੇ ਸਤਿਕਾਰਯੋਗ ਨਗਰ ਵਾਸੀਓ, ਇਸ ਧਰਮਧਾਰ ਦੇ ਇਕੱਠ ਵਿੱਚ ਆਏ ਗੁਰਮੁਖੋ, ਦਾਸ ਆਪ ਜੀ ਦੇ ਚਰਨਾਂ ਵਿੱਚ ਬੜੇ ਇਲਾਹੀ ਤੇ ਸ਼ੁਭ ਸ਼ਬਦਾਂ ਦੀ ਬੇਨਤੀ ਰੱਖਦਾ ਹੈ। ਦਾਸ ਦੀ ਬੇਨਤੀ ਦਾ ਜੋੜ ਮੇਲ ਸਾਰੀ ਮਾਨਸ ਮਨੁੱਖ ਜਾਤੀ ਜੀਵਾਂ ਦੇ ਨਾਲ ਹੈ। ਉਹ ਅਕਾਲ ਪੁਰਖ ਜੋ ਪਰਮਾਤਮਾ ਜੋ ਅਨਾਦਿ ਤਾਕਤ ਹੈ, ਸਾਰੀ ਕੁਦਰਤ ਦਾ ਰਚਨਹਾਰ ਹੈ, ਜਿਸ ਦੇ ਹੁਕਮ ਅੰਦਰ ਇਸ ਮਾਤ ਲੋਕ ਦੀ ਧਰਤੀ ਉੱਤੇ ਗੁਰੂਆਂ, ਅਵਤਾਰਾਂ, ਪੈਗੰਬਰਾਂ ਦਾ ਆਗਮਨ ਹੋਇਆ। ਸਮੇਂ-ਸਮੇਂ ਤੇ ਪਰਮੇਸ਼ਰ ਆਪਣੀ ਮਾਨਵ ਰਚਨਾ ਨੂੰ ਮਾਰਗ ਦੇਣ ਵਾਸਤੇ ਆਪਣੀ ਸ਼ਬਦ ਤਾਕਤ ਨੂੰ ਪੈਗੰਬਰਾਂ, ਗੁਰੂਆਂ, ਅਵਤਾਰਾਂ, ਭਗਤਾਂ ਦੇ ਸੰਤਾਂ ਦੇ ਰੂਪ ਵਿੱਚ ਪ੍ਰਗਟ ਕਰਦਾ ਰਿਹਾ। ਉਹ ਪਰਮਾਤਮਾ, ਉਹ Nehklank ਇਸ ਮਾਤ ਲੋਕ ਦੀ ਧਰਤੀ ਉੱਤੇ ਸਾਹਿਬ ਦਸਵੇਂ ਪਾਤਸ਼ਾਹ ਦੇ ਢਾਈ ਸੌ ਸਾਲ ਪੂਰੇ ਹੋਣ ਤੇ ਮੁਹੰਮਦ ਸਾਹਿਬ ਦੀ ਚੌਦ੍ਹਵੀਂ ਸਦੀ ਦੇ ਅਖੀਰ ਤੇ ਉਹ ਪਰਮਾਤਮਾ Nehklank ਇਸ ਮਾਤ ਲੋਕ ਦੀ ਧਰਤੀ ਉੱਤੇ ਪ੍ਰਗਟ ਹੋ ਚੁੱਕੇ ਹਨ, ਉਹਦਾ ਪ੍ਰਗਟਾਵਾ ਹੋ ਚੁੱਕਾ ਹੈ। ਸੋ ਆਓ ਉਹਦੇ ਪ੍ਰਗਟਾਵੇ ਦੀ ਜਾਣ ਪਛਾਣ ਪਾਉਣ ਵਾਸਤੇ ਸੰਸਾਰੀ ਜੀਵਾਂ ਨੂੰ ਸਾਹਿਬ ਦਸਵੇਂ ਪਾਤਸ਼ਾਹ ਦਾ ਹੁਕਮਨਾਮਾ ਸੁਣੀਏ। ਦਸਵੇਂ ਪਾਤਸ਼ਾਹ ਕੀ ਕਹਿੰਦੇ ਨੇ? ਜਿਸ ਦੀ ਗੋਬਿੰਦ ਕਰਕੇ ਗਿਆ ਤਕੀਦ, ਫਰਮਾਣਾ ਇੱਕ ਦੜਾਈਆ, ਜਿਸ ਦੀ ਅਵਤਾਰ ਪੈਗੰਬਰ ਰੱਖਦੇ ਗਏ ਉਡੀਕ, ਬਿਨ ਨੈਣਾ ਨੈਣ ਉਠਾਈਆ। ਸੋ ਕਲਯੁਗ ਅੰਤ ਅੰਧੇਰਾ ਮੇਟੇ ਤਰੀਖ, ਨਿਰਗੁਣ ਚੰਦ ਕਰੇ ਰੁਸ਼ਨਾਈਆ। ਜਨ ਭਗਤਾਂ ਨਾਮ ਕਰ ਬਖਸ਼ੀਸ਼, ਰਹਿਮਤ ਇੱਕ ਕਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸੱਚਾ ਵਰ। ਗੋਬਿੰਦ ਕਿਹਾ ਸੱਚਖੰਡ ਦੁਆਰੇ ਤਕਿਆ ਪੁਰਖ ਅਬਿਨਾਸ਼ੀ, ਪਰਮ ਪੁਰਖ ਬੈਠਾ ਧਿਆਨ ਲਗਾਇਆ। ਕੀ ਕਹਿੰਦੇ ਦਸਵੇਂ ਪਾਤਸ਼ਾਹ ਕਿ ਉਹ Nehklank ਜਿਹੜਾ ਪ੍ਰਗਟ ਹੋਇਆ ਹੈ, ਕਿੱਥੇ ਦੇਖਿਆ ਹੈ? ਸੱਚਖੰਡ ਦੇ ਦੁਆਰੇ ਵਿੱਚ। ਗੋਬਿੰਦ ਕਿਹਾ ਸੱਚਖੰਡ ਦੁਆਰੇ ਤਕਿਆ ਪੁਰਖ ਅਬਿਨਾਸ਼ੀ, ਪਰਮ ਪੁਰਖ ਬੈਠਾ ਸੋਭਾ ਪਾਈਆ। ਸ੍ਰਿਸ਼ਟੀ ਵਿੱਚ ਵੇਖਿਆ ਹਰ ਘਟ ਨਿਵਾਸੀ। ਕਿੱਥੇ ਵਾਸਾ ਉਹਦਾ ਕਿੱਥੇ ਆ? ਸ੍ਰਿਸ਼ਟੀ ਵਿੱਚ ਵੇਖਿਆ ਹਰ ਘਟ ਨਿਵਾਸੀ, ਗ੍ਰਹਿ ਗ੍ਰਹਿ ਅੰਦਰ ਆਪਣਾ ਨਿਰਗੁਣ ਜੋਤ ਕਰੇ ਰੁਸ਼ਨਾਈਆ। ਬ੍ਰਹਮੰਡਾਂ ਖੰਡਾਂ ਵੇਖਿਆ ਅਗੰਮ ਜੋਤ ਪ੍ਰਕਾਸ਼ੇ, ਪਾਰ ਬ੍ਰਹਮ ਪਤ ਪਰਮੇਸ਼ਰ ਆਪਣੀ ਖੇਲ ਵਿਖਾਈਆ। ਗੁਰ ਅਵਤਾਰ ਪੈਗੰਬਰ ਜਿਸ ਦਾ ਬਣਿਆ ਦਾਸੀ। ਗੁਰੂ ਅਵਤਾਰ ਪੈਗੰਬਰ ਕਿਹਦੇ ਦਾਸ ਬਣੇ? ਜਿਸ ਦਾ ਪ੍ਰਗਟਾਵਾ ਹੋਇਆ ਮਾਤ ਲੋਕ ਦੀ ਧਰਤੀ ਉੱਤੇ। ਬਣਿਆ ਦਾਸੀ, ਸੇਵਕ ਹੋ ਕੇ ਧੁਰ ਦੀ ਸੇਵਾ ਮੰਗ ਮੰਗਾਈਆ। ਸੋ ਸਾਹਿਬ ਸਤਿਗੁਰੂ ਪੁਰਖ ਅਕਾਲਾ ਦੀਨ ਦਿਆਲਾ ਮੇਰੀ ਪੂਰੀ ਕਰੇ ਆਸੇ। ਉਹ ਸਾਹਿਬ ਪ੍ਰਮਾਤਮਾ ਜਿਹੜਾ ਹੈ, ਸਾਹਿਬ ਦਸਵੇਂ ਪਾਤਸ਼ਾਹ ਦੇ ਜਿਹਨੇ ਪੂਰੀ ਆਸ ਕੀਤੀ, ਉਹ ਜਰਾ ਆਪਣੇ ਅੰਦਰ ਝਾਤੀ ਮਾਰ ਕੇ ਵੇਖਣੀ ਉਹ ਹੈ ਕਿਹੜਾ ਹੈ, ਕਿਹੋ ਜਿਹਾ ਉਹ। ਹਵਾਲਾ ਆ ਰਿਹਾ ਹੈ। ਦੀਨ ਦਿਆਲ ਤੇਰੀ ਪੂਰੀ ਕਰੇ ਆਸੀ, ਆਸ਼ਾ ਵਿੱਚ ਆਸ਼ਾ ਆਪਣੀ ਨਾਲ ਮਿਲਾਈਆ। ਲੋਕ ਮਾਤ ਕਲਯੁਗ ਅੰਤ ਸ੍ਰੀ ਭਗਵੰਤ ਖੇਲ ਵਿਖਾਵੇ ਆਪਣੀ ਘਾਟੀ। ਪਤਨ ਕਿਨਾਰਾ ਤਦ ਦੂਜਾ ਨਜ਼ਰ ਕੋਈ ਰਹਿਣ ਨਾ ਪਾਈਆ। ਨਜ਼ਰ ਕਿਨਾਰਾ ਦੂਜਾ ਰਹਿਣ ਕੋਈ ਨਾ ਪਾਈਆ। ਵੀਸ ਅਬੀਸਾ ਹਰ ਜਗਦੀਸ਼ਾ ਸਦੀ ਚੌਦਵੀਂ ਅੰਤ ਅਖੀਰ ਬੇਨਜੀਰ ਲਾ ਸ਼ਰੀਕ ਮੇਟੇ ਵਾਟੀ। ਨਿਰਵੈਰ ਹੋ ਕੇ ਆਪਣਾ ਹੁਕਮ ਵਰਤਾਈਆ। ਨਿਰਵੈਰ ਹੋ ਕੇ ਨਿਰਗੁਣ ਦੀ ਤਾਰ ਵਿੱਚ ਆਪਣਾ ਹੁਕਮ ਵਰਤਾਇਆ ਉਹਨੇ। ਨਿਰਵੈਰ ਹੋ ਕੇ ਆਪਣਾ ਹੁਕਮ ਵਰਤਾਈਆ। ਨਮ ਸਤ ਦੇਵੇ ਨਾਮ ਸੰਦੇਸ਼ਾ ਅਗੰਮੀ ਪਾਤੀ, ਅਗੰਮੀ ਪਾਤੀ। ਤੂੰ ਮੇਰਾ ਮੈਂ ਤੇਰਾ ਢੋਲਾ ਸਭ ਨੂੰ ਦੇ ਸੁਣਾਇਆ, ਪੂਰੇ ਸੰਸਾਰ ਨੂੰ ਸੁਣਾਇਆ ਜਿਹੜਾ Nehklank ਪ੍ਰਗਟ ਹੋਇਆ ਹੈ। ਸੁਣਾਈਆਂ ਝਗੜਾ ਮੁੱਕੇ ਊਚ ਨੀਚ ਰਉ ਰੰਕ ਦੀਨ ਮਜਬ ਜਾਤ ਪਾਤੀ। ਆਤਮ ਬਰ ਆਤਮ ਬ੍ਰਹਮ ਪਾਰ ਬ੍ਰਹਮ ਭੇਵ ਮਨੁੱਖ ਜਾਤੀ ਦਏ ਜਨਾਈਆ। ਨਿਜਰ ਧਾਰਾ ਅੰਮ੍ਰਿਤ ਬੂੰਦ ਦੇਵੇ ਸੁਵਾਤੀ। ਓਮਿਓ ਰਸ ਆਪਣਾ ਆਪ ਵਰਤਾਈਆ। ਕੂੜੀ ਕਿਰਿਆ ਮਨ ਵਾਸ਼ਨਾ ਮੇਟ ਅੰਧੇਰੀ ਰਾਤੀ। ਨਿਰਗੁਣ ਨਿਰਗੁਣ ਜੋਤ ਨੂਰ ਕਰੇ ਰਸ਼ਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚਾ ਹਰ, ਸੱਚ ਦਾ ਦੁਆਰਾ ਹੁਕਮ ਵਰਤਾਇਆ। ਗੋਬਿੰਦ ਕਹੇ ਸੱਚਖੰਡ ਦੁਆਰੇ ਵੇਖਿਆ ਸ਼ਹਿਨਸ਼ਾਹ। ਕਿਹੜਾ ਸ਼ਹਿਨਸ਼ਾਹ? ਕਿੱਥੇ ਵੇਖਿਆ? ਸੱਚਖੰਡ ਦੁਆਰੇ।
ਗੋਬਿੰਦ ਕਹੇ ਸੱਚਖੰਡ ਦੁਆਰੇ ਵੇਖਿਆ ਸ਼ਹਿਨਸ਼ਾਹ, ਸ਼ਾਹ ਪਾਤਸ਼ਾਹ ਇੱਕੋ ਨਜ਼ਰੀ ਆਈਆ। ਦੋ ਚਾਰ ਨਹੀਂ ਨਜ਼ਰ ਆਉਣੇ ਸੰਸਾਰ 'ਚ, ਨਜ਼ਰ ਆਇਆ ਤੇ ਇੱਕੋ ਹੀ ਆਉਣਾ। ਇੱਕੋ ਨਜ਼ਰੀ ਆਈਆ, ਜਿਸ ਨੂੰ ਕਹਿੰਦੇ ਸਾਰੇ ਬੇਪਰਵਾਹ। ਉਹਨੂੰ ਕੀ ਕਹਿੰਦੇ ਨੇ? ਸਾਰਾ ਸੰਸਾਰ ਬੇਪਰਵਾਹ ਹੀ ਬੜਾ ਬੇਪਰਵਾਹ, ਬੇਅੰਤ ਕਰਕੇ ਰਹੇ ਗਾਈਆ। ਜੋ ਹੁਕਮੇ ਅੰਦਰ ਹੁਕਮ ਰਿਆ ਵਰਤਾ, ਧੁਰ ਫੁਰਮਾਨਾ ਇੱਕ ਸੁਣਾਈਆ। ਸੋ ਕਲ ਯੁਗ ਅੰਤ ਸ੍ਰੀ ਭਗਵੰਤ ਨਿਰਗੁਣ ਧਾਰ ਬਣੇ ਮਲਾਹ। ਕਿਹੜੀ ਧਾਰ 'ਚ? ਨਿਰਗੁਣ ਦੀ ਧਾਰ ਵਿੱਚ ਮਲਾਹ ਬਣਿਆ, ਬਣੇ ਮਲਾਹ। ਬ੍ਰਹਮੰਡ ਖੰਡ ਪੁਰੀ ਲੋਕ ਆਕਾਸ਼ ਪਤਾਲ ਗਗਨ ਗਨੰਤਰ ਬੇੜਾ ਆਪ ਚਲਾਈਆ। ਗੁਰ ਅਵਤਾਰ ਪੈਗੰਬਰ ਜਿਸ ਨੂੰ ਭਿਖਤਾਂ ਵਿੱਚ ਆਏਗਾ, ਲਿਖਤਾਂ ਵਿੱਚ ਸ਼ਹਾਦਤ ਗਏ ਭੁਗਤਾਈਆ। ਸੋ ਨਿਰਗੁਣ ਨੂਰ ਜੋਤ ਕਰੇ ਰੁਸ਼ਨਾ, ਕਲ ਕਲਗੀ ਵੇਸ ਵਟਾਈਆ। ਜਿਸ ਨੂੰ ਜਨਮੇ ਕੋਈ ਨਾ ਮਾਂ, ਜਿਸ ਨੂੰ ਜਨਮੇ ਕੋਈ ਨਾ ਮਾਂ, ਪਿਤਾ ਪੂਤ ਨਾ ਗੋਦ ਉਠਾਈਆ। ਸੋ ਲੈਣਾ ਦੇਣਾ ਲੇਖਾ ਜਾਣੇ ਦੋ ਜਹਾਂ, ਦੋ ਜਹਾਨਾਂ ਪੜਦਾ ਓਹਲਾ ਆਪੇ ਦੇ ਚੁਕਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚਾ ਹਰ। ਸਾਹਿਬ ਸਤਿਗੁਰੂ ਪੁਰਖ ਅਕਾਲਾ, ਸਾਹਿਬ ਸਤਿਗੁਰੂ ਪੁਰਖ ਅਕਾਲਾ, ਅਕਲ ਕਲ ਧਾਰੀ ਆਪਣੀ ਕਲ ਵਰਤਾਈਆ। ਗੋਬਿੰਦ ਕਹੇ ਸੱਚਖੰਡ ਦੁਆਰੇ ਵੇਖਿਆ ਸ੍ਰੀ ਭਗਵਾਨ, ਸ੍ਰੀ ਭਗਵਾਨ, ਸੀ ਸ੍ਰੀ ਭਗਵਾਨ ਭਗਵਾਨ ਬੈਠਾ ਸੋਭਾ ਪਾਈਆ। ਜਿਸ ਦਾ ਝੁੱਲਦਾ ਧਰਮ ਨਿਸ਼ਾਨ, ਜਿਵੇਂ ਅਸਮਾਨ ਸੀਸ ਝੁਕਾਈਆ। ਕੋਟਨ ਕੋਟ ਬੈਠੇ ਕਾਣ, ਸੀਤਾ ਤੇ ਰਾਮ ਦੇਣ ਦੁਹਾਈਆ। ਕੋਟਨ ਕੋਟ ਈਸਾ ਮੂਸਾ ਮੁਹੰਮਦ ਮੰਗਣ ਦਾਨ, ਦਰਵੇਸ਼ ਹੋ ਕੇ ਅੱਖ ਦਰਵੇਸ਼ ਹੋ ਕੇ ਅਲਖ ਜਗਾਈਆ। ਨਾਨਕ ਨਿਰਗੁਣ ਕਰ ਪ੍ਰਣਾਮ, ਨਰੈਣ ਮਿਲ ਕੇ ਵਜੇ ਵਧਾਈਆ। ਗੋਬਿੰਦ ਕਿਹਾ, ਗੋਬਿੰਦ ਨੇ ਕੀ ਕਿਹਾ ਸਾਰਿਆਂ ਚੋਂ? ਗੋਬਿੰਦ ਕਿਹਾ ਮੈਂ ਉਸਦਾ ਯੋਧਾ ਸੂਰਵੀਰ, ਸੂਰਬੀਰ ਸੁਤ ਬਲਵਾਨ, ਸ਼ਬਦੀ ਆਪਣਾ ਨਾਉ ਜਨਾਈਆ। ਕਲਯੁਗ ਅੰਤ ਸਦੀ ਚੌਦਵੀਂ ਲੋਕ ਮਾਤ ਹੋਵਾਂ ਪ੍ਰਧਾਨ।
ਪਰਮ ਪੁਰਖ ਠਾਕੁਰ ਸੁਆਮੀ ਦੇਵੇ ਮਾਨ ਵਡਿਆਈਆ। ਕੂੜੀ ਕਿਰਿਆ ਮੋਹ ਮਮਤਾ ਮਾਇਆ ਵਿਕਾਰ ਹੰਕਾਰ ਮੇਟਾਂ ਵਿੱਚ ਜਹਾਨ, ਸੱਚ ਸੁੱਚ ਧਰਮ ਮਾਰਗ ਇੱਕ ਲਗਾਈਆ। ਬੁੱਧੀ ਬਦਲ ਦੇਵਾਂ ਇਨਸਾਨ, ਸ਼ਰਾ ਰਹਿ ਨਾ ਕੋਈ ਸ਼ੈਤਾਨ। ਚਾਰ ਵਰਨ ਅਠਾਰਾਂ ਵਰਨ, ਇੱਕੋ ਧਰਮ ਦਸਾਂ ਮਾਨ। ਨਾਮ ਭਜਨ ਬੰਦਗੀ ਇੱਕੋ ਦਿਆਂ ਸਮਝਾਈ ਆ। ਸਭ ਦਾ ਇਸ਼ਟ ਹੋਵੇ ਸ੍ਰੀ ਭਗਵਾਨ, ਦੂਜੇ ਮੰਨੇ ਕੋਈ ਨਾ ਆਨ। ਕਲਮਾ ਕਾਇਨਾਤ ਕਰੇ ਨਾ ਕੋਈ ਕਲਿਆਣ। ਆਤਮ ਪਰਮਾਤਮ ਪਰਮਾਤਮ ਆਤਮ, ਪਾਰ ਬ੍ਰਹਮ ਬ੍ਰਹਮ ਭੇਦ ਅਭੇਦ, ਅਨੁਭਵ ਦ੍ਰਿਸ਼ਟੀ ਦਿਆਂ ਖਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਗੋਬਿੰਦ ਕਿਹਾ ਪ੍ਰਭੂ ਸੁਣ ਮੇਰਿਆ ਵੱਡਿਆ ਸੇਠਾ। ਕੀ ਕਿਹਾ ਪ੍ਰਭੂ ਨੂੰ, ਅਕਾਲ ਪੁਰਖ ਨੂੰ ਕੀ ਕਹਿੰਦਾ ਗੋਬਿੰਦ? ਗੋਬਿੰਦ ਕਿਹਾ ਸੁਣ ਪ੍ਰਭੂ ਮੇਰਿਆ ਵੱਡਿਆ ਸੇਠਾ, ਗੁੰਮਰਾਹ ਤੇਰੀ ਵਡਿਆਈ ਆ। ਦੋ ਫੱਗਣ ਨੂੰ ਉੱਪਰੋਂ ਆ ਜਾ ਹੇਠਾਂ, ਆਪਣੀ ਦਇਆ ਕਮਾਈ ਆ। ਕੁਛ ਕੌਲ ਕਰ, ਕੁਛ ਕੌਲ ਕਰਾਰ ਕਰ ਚੇਤਾ, ਪਿਛਲੀ ਯਾਦ ਕਰਾਈ ਆ। ਜੇ ਤੇਰਾ ਇੱਕ ਮੈਂ ਬੇਟਾ, ਜੇ ਤੇਰਾ ਇੱਕ ਮੈਂ ਬੇਟਾ, ਸਪੂਤ ਲਿਆ ਬਣਾਈ ਆ। ਤੂੰ ਮੈਨੂੰ ਬਣਾਇਆ ਖੇਵਟ ਖੇਟਾ, ਸੇਵਾ ਸੱਚ ਸੱਚ ਕਮਾਈ ਆ। ਧਰਮ ਦੀ ਧਾਰ ਬਣਾ ਕੇ ਨੇਤਾ, ਨਿਜ ਆਪਣਾ ਹੁਕਮ ਦਿੱਤਾ ਸੁਣਾਈ ਆ। ਮੇਰੇ ਹੱਥ ਫੜਾਇਆ ਗੁਰਮੁਖਾਂ ਦਾ ਲੇਖਾ। ਇਹਨਾਂ ਦਾ? ਗੁਰਮੁਖਾਂ ਦਾ, ਗੁਰਮੁਖਾਂ ਦਾ ਲੇਖਾ ਸੱਜਣ ਸਾਚੇ ਜੋੜ ਜੜਾਈ ਆ। ਮੈਂ ਪੈਣ ਨਹੀਂ ਦੇਣਾ ਕੋਈ ਭੁਲੇਖਾ, ਭਰਮ ਅੰਦਰੋਂ ਚਸ਼ਮ ਦੇਣਾ ਕਢਾਈ ਆ। ਮੇਰਾ ਵਸਣ ਵਾਲਾ ਗੁਰਮੁਖਾਂ ਦੇ ਅੰਦਰ ਹੋਣਾ ਵੇਸਾ, ਦੂਜਾ ਧਾਮ ਨਾ ਕੋਈ ਰਖਾਈਆ। ਸ਼ਬਦੀ ਧਾਰ ਅਗੰਮਾ ਵੇਸਾ, ਤਤ ਸਮਝ ਕੋਈ ਨਾ ਪਾਈਆ। ਮੈਂ ਤੇਰਾ ਆਦ, ਮੈਂ ਤੇਰਾ ਆਦਿ ਸੁਤ ਇੱਕ ਪਲੇਠਾ, ਜਿਸ ਨੂੰ ਮੁੜ ਕੇ ਜਨਮੇ ਕੋਈ ਨਾ ਮਾਈਆ। ਮੇਰੀ ਸਦਾ ਅਲੜ ਜਵਾਨੀ ਨਵ ਨਿਰਸ਼ਾ, ਬਿਰਧ ਬਾਲ ਰੂਪ ਨਾ ਕੋਈ ਵਿਖਾਈਆ। ਦੋ ਜਹਾਨ ਤੇਰੀ ਮਿਹਰ ਅੰਦਰ ਵੇਖਾਂ, ਪੜਦਾ ਅਵਰ ਨਾ ਕੋਈ ਰਖਾਈਆ। ਤੈਨੂੰ ਨਹੀਂ ਪਤਾ, ਇਹ ਕਹਿੰਦਾ ਗੋਬਿੰਦ ਅੱਗੋਂ ਅਕਾਲ ਪੁਰਖ ਨੂੰ, ਤੈਨੂੰ ਨਹੀਂ ਪਤਾ ਕਿਉਂ ਬੱਚੇ ਚੜਾਏ ਭੇਟਾ, ਆਪਣਾ ਆਪ ਮਿਟਾਈਆ।
ਆਪਣਾ ਆਪ ਮਿਟਾਈਆ, ਤੇਰਾ ਖੇਲ ਵੇਖਣਾ ਵੇਖਦਾ ਰਿਹਾ ਅਗੇਤਾ ਪਛੇਤਾ। ਜੁਗ ਚੌਕੜੀ ਅੱਖ ਖੁਲਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ ਦੇਵੇ ਸੱਚਾ ਵਰ। ਸੋ ਦਾਸ ਇੱਥੇ ਖਿਮਾ ਦਾ ਜਾਚਕ ਹੈ। ਹਰ ਬਾਣੀ ਦੇ ਸ਼ਬਦਾਂ ਦੀ ਵਿਚਾਰ ਕਰਦੇ ਹਾਂ, ਦਾਸ ਕੋਲੋਂ ਅਨੇਕ ਹੀ ਗਲਤੀਆਂ ਹੋ ਗਈਆਂ ਹੋਣਗੀਆਂ। ਉਹਨਾਂ ਗਲਤੀਆਂ ਨੂੰ ਮੁੱਖ ਰੱਖਦਾ ਹੋਇਆ ਦਾਸ ਆਪਣੇ ਸਤਿਗੁਰ ਪਾਸੋਂ, ਹਰ ਸੰਗਤ ਪਾਸੋਂ ਮਾਫੀ ਦਾ ਜਾਚਕ ਹੈ। ਆਓ ਜੈਕਾਰੇ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।